ਕੇ ਸਾਰੇ ਪਿੰਡ 'ਚ ਇਹਨਾਂ ਨੇ।
ਜਦੋਂ ਸਰਕਾਰ ਬਣੀ ਜਦੋਂ।
ਮੈਂ ਸੀਗਾ ਕਾਂਗਰਸੀ ਆ, ਮੈਨੂੰ ਆ ਕੇ ਕਹਿੰਦੇ ਲੱਡੂ ਖਾ ਲਾ।
ਹੁਣ ਇਹਨੂੰ ਦੱਸਾਂਗੇ, ਅੱਗੇ ਲੱਡੂ ਵੰਡੇ ਸੀ, ਹੁਣ ਇਹਦੇ ਡਾਂਗਾਂ ਪੈਂਦੀਆਂ ਦੇਖੀਂ ਯਾਰ ਤੂੰ। ਅਸੀਂ ਤਾਂ ਇਹਨਾਂ ਦੇ ਗਿੱਟੇ ਵੱਢ ਦਿਆਂਗੇ ਜੇ ਕੋਈ ਸਾਡੀ ਪੈਲੀ ਦੇ ਵਿੱਚ ਭੋਰਾ ਵੀ ਆਊਗਾ। ਹੁਣ ਤਾਂ ਅਸੀਂ ਪਟਵਾਰੀ ਤੇ ਕਾਨੂੰਗੋ ਨੂੰ ਨਾਅਰੇ ਲਾ ਕੇ ਵਾਪਸ ਕੀਤਾ। ਹੁਣ ਜੇ ਕੋਈ ਸਾਨੂੰ ਸਮਝਾਉਣ ਆਊਗਾ, ਅਸੀਂ ਚੰਗੀ ਤਰ੍ਹਾਂ ਸਮਝਾਵਾਂਗੇ ਚੌਂਕ ਦੇ ਵਿੱਚ ਬੰਨ੍ਹ ਕੇ। ਜਦੋਂ ਉਹ ਲਿਖਤੀ ਰੂਪ 'ਚ ਮਾਫੀ ਨਹੀਂ ਮੰਗਦਾ, ਉਹਨੂੰ ਛੱਡਾਂਗੇ ਨਹੀਂ। ਉਹ ਤਾਂ ਜੇ ਹੁਣ ਡਰ ਨਹੀਂ, ਡਰ ਤਾਂ ਤੈਨੂੰ ਮਗਰੋਂ ਆ, ਜਦੋਂ 27 ਤੋਂ ਬਾਅਦ ਤੇਰਾ ਝੱਗਾ ਮੇਚ ਹੋਣਾ, ਉਦੋਂ ਤੇਰੀ ਗੱਡੀ ਤੇ ਰੋੜੇ ਪਿਆ ਕਰਨਗੇ। ਚਾਰੇ ਪਿੰਡਾਂ ਨੇ ਅਸੀਂ ਫੁੱਲ ਏਕਾ ਕਰ ਲਿਆ, ਪਿੰਡ ਮਲਕ, ਜਗਰਾਉਂ ਪੱਤੀ ਮਲਕ, ਪੋਨਾ ਤੇ ਅਲੀਗੜ੍ਹ। ਅਸੀਂ ਇਹਨਾਂ ਨੂੰ ਨਾ ਇੱਥੋਂ ਵੜਨ ਦੇਵਾਂਗੇ ਤੇ ਨਾ ਅਸੀਂ ਮਰਲਾ ਵੀ ਜ਼ਮੀਨ ਦਾ ਇਹਨਾਂ ਨੂੰ ਦੇਵਾਂਗੇ। ਬਾਕੀ
ਪਰ ਸਰਦਾਰ ਸਾਹਿਬ, ਇੱਕ ਗੱਲ ਆ ਵੀ ਉਹ ਕਹਿੰਦੇ ਵੀ ਵੱਡੀਆਂ ਬਿਲਡਿੰਗਾਂ ਬਣ ਜਾਣੀਆਂ ਤੁਹਾਡੀਆਂ, ਤੁਹਾਡਾ ਜੀਵਨ ਪੱਧਰ ਉੱਚਾ ਹੋ ਜਾਣਾ ਜੀ, ਤੁਸੀਂ ਚੰਗੀ ਜ਼ਿੰਦਗੀ ਜਿਓ, ਇੱਥੇ ਡਿਵੈਲਪਮੈਂਟ ਹੋ ਜਾਣੀ, ਅਰਬਨ ਅਸਟੇਟ 'ਚ ਬਣ ਜਾਣੇ ਜਿਹੜੇ ਜੀ, ਵੀ ਸ਼ਹਿਰੀਕਰਨ ਕਰ ਦੇਣਾ ਜੀ ਅਸੀਂ।
ਮੈਨੂੰ ਬੜਾ ਹੈਰਾਨੀ ਦੀ ਗੱਲ ਆ, ਖੰਡ ਮਿੱਲ 2013 ਦੀ ਇਹਨਾਂ ਦੀ ਵੇਚੀ ਆ ਅਕਾਲੀ ਦਲ ਦੀ, ਉਹਦੇ ਵਿੱਚ ਸਿਰਫ ਚਾਰ ਘਰ ਪਏ ਆ, ਉਹ ਵੀ ਚਾਰੇ ਘਰ ਖਾਲੀ ਆ, ਖਿੜਕੀਆਂ ਲਾਹ ਕੇ ਲੈ ਗਏ ਲੋਕ। ਉਹ ਤਾਂ ਇਹਨਾਂ ਨੂੰ ਡਿਵੈਲਪ ਨਹੀਂ ਹੋਈ। ਡਿਵੈਲਪਮੈਂਟ ਜਿਹੜਾ ਜਗਰਾਉਂ ਆ, ਮਿਊਨਿਸਪਲ ਕਮੇਟੀ ਦੇ ਸਾਹਮਣੇ ਕੂੜਾ ਸਿੱਟਦੇ ਆ ਬੇਸ਼ਰਮ, ਜਿੱਥੇ ਲੋਕਾਂ ਦਾ ਸਭ ਤੋਂ ਵਧੀਆ ਸ਼ਹਿਰ ਦਾ ਥਾਂ ਵਾ, ਕੂੜਾ ਸਿੱਟਣ ਦਾ ਇਹਨਾਂ ਕੋਲ ਥਾਂ ਨਹੀਂ। ਇਹ ਬਿਲਕੁਲ ਝੂਠ ਬੋਲਦੇ ਆ। ਇਹਦਾ ਯਾਰ ਉਹ ਬੰਦਾ ਉਹ ਭੁਲੇਖੇ 'ਚ ਰਹਿ ਗਏ ਜਿਹੜਾ ਕਹਿੰਦਾ ਵੀ ਕੁਲਫੀ ਗਰਮਾ ਗਰਮ। ਕਦੇ ਕੁਲਫੀ ਵੀ ਗਰਮ ਹੋ ਸਕਦੀ ਆ, ਅਸੀਂ ਹੱਸ ਪੈਂਦੇ ਸੀ। ਪਰ ਇਹ ਬੋਲ ਨਹੀਂ ਕਿਹਾ ਕਿ ਨਹੀਂ ਲੋਕ ਉਹੋ ਜਿਹੇ, ਮੇਰੀਆਂ ਰੀਲਾਂ ਚੱਲਦੀਆਂ, ਇਹ ਵੀ ਚੱਲ ਪੈਣਗੀਆਂ। ਇਹ ਜਦੋਂ ਬੰਦੇ ਦੇ ਸੰਘੀ ਨੂੰ ਹੱਥ ਪੈਂਦਾ ਹੋਵੇ, ਫਿਰ ਕੋਈ ਬਖਸ਼ਦਾ ਨਹੀਂ ਹੁੰਦਾ। ਅਸੀਂ ਤਾਂ ਇਹਨਾਂ ਦੇ ਗਿੱਟੇ ਵੱਢ ਦਿਆਂਗੇ ਜੇ ਕੋਈ ਸਾਡੀ ਪੈਲੀ ਦੇ ਵਿੱਚ ਭੋਰਾ ਵੀ ਆਊਗਾ। ਹੁਣ ਤਾਂ ਅਸੀਂ ਪਟਵਾਰੀ ਤੇ ਕਾਨੂੰਗੋ ਨੂੰ ਨਾਅਰੇ ਲਾ ਕੇ ਵਾਪਸ ਕੀਤਾ। ਹੁਣ ਜੇ ਕੋਈ ਸਾਨੂੰ ਸਮਝਾਉਣ ਆਊਗਾ, ਅਸੀਂ ਚੰਗੀ ਤਰ੍ਹਾਂ ਸਮਝਾਵਾਂਗੇ ਚੌਂਕ ਦੇ ਵਿੱਚ ਬੰਨ੍ਹ ਕੇ। ਜਦੋਂ ਉਹ ਲਿਖਤੀ ਰੂਪ 'ਚ ਮਾਫੀ ਨਹੀਂ ਮੰਗਦਾ, ਉਹਨੂੰ ਛੱਡਾਂਗੇ ਨਹੀਂ। ਮੈਂ ਤਾਂ ਕਹਿੰਦਾ ਚੇਤਾਵਨੀ ਦਿੰਦਾ, ਭਗਵੰਤ ਮਾਨ ਐਸਕੇਐਮ ਦੇ ਲੀਡਰਾਂ ਨਾਲ ਜਾਂ ਸਾਡੇ ਨਾਲ ਹੀ ਲਾ ਲਾ, ਪੇਂਡੂਆਂ ਨਾਲ, ਕਿਤੇ ਆਪਦੀ ਫੋਰਸ ਤਾਂ ਲਾ ਲੈਣੀ, ਉਹਨੂੰ ਕੀ ਡਰ ਆ? ਆ ਕੇ ਬੰਦਿਆਂ ਵਾਂਗੂ ਬਹਿ ਕੇ ਗੱਲ ਤਾਂ ਕਰੇ, ਜੇ ਮਰਦ ਦਾ ਪੁੱਤ ਆ, ਆ ਕੇ ਗੱਲ ਕਰੇ, ਅਸੀਂ ਉਹਨੂੰ ਦੱਸਾਂਗੇ ਕੀ ਪਾਲਿਸੀ ਆ। ਆਪਦੇ ਪਿੰਡ ਤੋਂ ਸ਼ੁਰੂ ਕਰੇ। ਇਹ ਪੈਲੀਆਂ ਬਣਾਈ ਜਾਂਦੇ ਆ, 2-2 ਕਿੱਲੇ ਦਾ ਰੌਲਾ ਪੈਂਦਾ ਫੌਜਾ ਸਿੰਘ ਹੋਣਾਂ ਦਾ, ਤੇ ਸਾਡੀਆਂ ਪੈਲੀਆਂ ਖੋਹੀ ਜਾਂਦਾ। ਅਸੀਂ ਇਹੋ ਜਿਹੇ ਵਿਕਾਸ ਨਹੀਂ ਚਾਹੁੰਦੇ। ਅਸੀਂ ਤਾਂ ਜੋ ਰੋਟੀ ਖਾ ਰਹੇ ਹਾਂ, ਬੜੇ ਆਨੰਦ ਦੀ ਖਾ ਰਹੇ ਹਾਂ। ਸਾਨੂੰ ਮਹਾਰਾਜ ਤੇ ਪੂਰਾ ਯਕੀਨ ਆ, ਪਰ ਅਸੀਂ ਇਹਨੂੰ ਦੱਸਤਾ, ਬੰਦੇ ਬਹਾਦਰ ਨੇ ਸਾਨੂੰ ਪੈਲੀਆਂ ਬਖਸ਼ੀਆਂ ਹੋਈਆਂ, ਹੱਕ ਦਵਾਏ ਆ। ਅਸੀਂ ਇਹਨੂੰ ਦਿਖਾ ਦਿਆਂਗੇ। ਕੇਜਰੀਵਾਲ ਇੱਥੇ ਆ ਕੇ ਤਾਂ ਦਿੱਲੀ ਰਹਿ ਪਿਆ, ਫਿਰ ਇਹਨੂੰ ਪੰਜਾਬ 'ਚ ਰਹਿਣ ਨੂੰ ਥਾਂ ਨਹੀਂ ਲੱਭਣਾ, ਇਹਦੀਆਂ ਸਟੇਜਾਂ ਵੀ ਨਹੀਂ ਲੱਗਣੀਆਂ। ਇਹਨੂੰ ਦਿਖਾ ਦਿਆਂਗੇ ਵੀ ਹੁੰਦੇ ਕੀ ਆ, ਭੱਜਿਆਂ ਨੂੰ ਵਾਹਣ ਨਹੀਂ ਲੱਭਣੇ।
ਤੁਸੀਂ ਕਹਿੰਦੇ ਸਾਡੇ ਨਾਲ ਬਹਿ ਕੇ ਗੱਲ ਕਰੇ। ਆ ਪਿੱਛੇ ਜਿਹੇ ਇੱਕ ਦੋ ਦਿਨ ਦੀ ਗੱਲ ਹੈ ਜੀ, ਅਜੇ ਭਗਵੰਤ ਮਾਨ ਸਾਹਿਬ ਉਹ ਖੰਨੇ ਦੇ ਕੋਲ ਇੱਕ ਪਿੰਡ ਦੇ ਵਿੱਚ ਮੋਟਰ ਤੇ ਬੈਠੇ ਆ ਤੇ ਬਹੁਤ ਸਾਰੇ ਕਿਸਾਨ ਬੈਠੇ ਆ ਤੇ ਉਹ ਸਿਫਤਾਂ ਇੰਨੀਆਂ ਕਰਦੇ ਕਿਸਾਨ, ਕਹਿੰਦੇ ਜੀ ਤੁਸੀਂ ਸਾਡੇ ਜਿਹੜੇ ਆਏ, ਤੁਹਾਡਾ ਰਾਜ ਆਇਆ, ਅਸੀਂ ਤਾਂ ਕਦੇ ਪਾਣੀ ਨਹੀਂ ਸੀ ਦੇਖਿਆ, ਸਾਡੇ ਤਾਂ ਪਾਣੀ ਆ ਗਿਆ, 35-35 ਸਾਲ ਹੋ ਗਿਆ ਜੀ। ਬੜੀਆਂ ਸਿਫਤਾਂ ਕੀਤੀਆਂ ਜੀ।
ਉਹ ਇੱਕ ਤਾਂ ਗੁਰਮੀਤ ਸਿੰਘ ਨੇ ਤੁਹਾਡੇ ਮੀਡੀਆ ਨੂੰ ਦੇਤੀ ਰਿਪੋਰਟ, ਉਹ 1 ਜੂਨ ਦੀ ਬੰਦੇ ਦੀ ਹੈਗੀ ਆ, ਮੋਟਰ ਤੇ ਗਿਆ ਡਰਾਮਾ ਕਰਨ, ਉਹਦਾ ਪੋਸਟਰ ਦੇ ਉੱਤੇ ਉਹਦੀ ਫੋਟੋ ਲਾਤੀ ਸਰਪੰਚ ਗੁਰਮੀਤ ਸਿੰਘ ਦੀ। ਉਹ ਆਮ ਆਦਮੀ ਪਾਰਟੀ ਦਾ ਸਰਪੰਚ ਆ। ਉਹਨੇ ਉਦੋਂ ਬਾਅਦ ਕਹਿਤਾ, ਮੇਰਾ ਲੈਂਡ ਪੂਲਿੰਗ ਪਾਲਿਸੀ ਨਾਲ ਕੋਈ ਸੰਬੰਧ ਨਹੀਂ, ਮੈਂ ਉਹਦੇ ਖਿਲਾਫ ਆ। ਯਾਰ, ਉਹਨਾਂ ਕੋਲ ਕਿਉਂ ਜਾਂਦਾ? ਅਸੀਂ ਤੁਹਾਡੇ ਹੱਥ ਜੋੜ ਕੇ ਸੱਦਦੇ ਆ ਬਈ ਸਾਡੇ ਪਿੰਡ ਆ, ਪ੍ਰੋਗਰਾਮ ਰੱਖ, ਆਪਦੀ ਫੋਰਸ ਲਾ ਲਾ, ਜਵਾਬ ਸਵਾਬ ਬੰਦਿਆਂ ਵਾਂਗੂ ਕਰ। ਮਰਦ ਦਾ ਪੁੱਤ ਕਦੇ ਲੁੱਕ ਕੇ ਨਹੀਂ ਤੀਰ ਮਾਰਦਾ ਹੁੰਦਾ। ਮਰਦ ਉਹਨੂੰ ਕਿਹਾ ਜਾਂਦਾ ਜਿਹੜਾ ਬੰਦਿਆਂ ਵਾਂਗੂ ਸਾਹਮਣੇ ਆਵੇ। ਜਦੋਂ ਉਦੋਂ ਆ ਕੇ ਇੱਥੇ ਪਾਣੀ ਦੇ ਵਿੱਚ ਜਗਰਾਉਂ ਫਿਰਦਾ ਕਰਦਾ ਹੁੰਦਾ ਸੀ ਰੋਡ ਮਾਰਚ, ਵੀ ਮੈਂ ਜੱਟਾਂ ਦਾ ਪੁੱਤ ਆ, ਮੈਂ ਰੋਡ ਮਾਰਚ ਆ, ਮੈਂ ਮੀਂਹ ਤੋਂ ਨਹੀਂ ਡਰਦਾ। ਹੁਣ ਸਾਲਾ ਐਵੇਂ ਹੀ 15-1500 ਬੰਦਾ ਸਿਕਿਉਰਿਟੀ ਲਾਈ ਫਿਰਦਾ। ਹੁਣ ਤੈਨੂੰ ਕਾਹਦਾ ਡਰ ਆ? ਉਹ ਤਾਂ ਜੇ ਹੁਣ ਡਰ ਨਹੀਂ, ਡਰ ਤਾਂ ਤੈਨੂੰ ਮਗਰੋਂ ਆ, ਜਦੋਂ 27 ਤੋਂ ਬਾਅਦ ਤੇਰਾ ਝੱਗਾ ਮੇਚ ਹੋਣਾ, ਉਦੋਂ ਤੇਰੀ ਗੱਡੀ ਤੇ ਰੋੜੇ ਪਿਆ ਕਰਨਗੇ।
ਲੱਡੂ ਵੰਡੇ ਸੀ ਟਰਾਲੀ 'ਚ ਰੱਖ ਕੇ ਸਾਰੇ ਪਿੰਡ 'ਚ ਇਹਨਾਂ ਨੇ।
ਜਦੋਂ ਸਰਕਾਰ ਬਣੀ ਜਦੋਂ?
ਮੈਂ ਸੀਗਾ ਕਾਂਗਰਸੀ ਆ, ਮੈਨੂੰ ਆ ਕੇ ਕਹਿੰਦੇ ਲੱਡੂ ਖਾ ਲਾ। ਮੈਂ ਕਿਹਾ ਵੀ ਦੇ ਦਿਓ, ਕੋਈ ਨਹੀਂ, ਲੱਡੂਆਂ ਦਾ ਕੀ ਮਾੜਾ। ਇਹ ਸਰਦਾਰ ਜੀ ਨੇ ਟਰਾਲੀ ਤੇ ਰੱਖ ਕੇ ਪੂਰੇ ਪਿੰਡ 'ਚ ਲੱਡੂ ਵੰਡੇ ਸੀ।
ਟਰਾਲੀ ਤੇ ਜੀ?
ਹਾਂ, ਟਰਾਲੀ ਭਰ ਕੇ ਲੱਡੂ ਵੰਡੇ ਸੀ। ਪਤਾ ਲੱਡੂਆਂ ਦਾ ਮੁੱਲ, ਉਹ ਕਹਿੰਦੇ ਜਿਹੜੇ ਤੇਰੇ ਕੋਲ 7 ਕਿੱਲੇ ਹੈਗੇ ਆ, ਉਹਦੇ ਚੋਂ ਦੋ ਵੀ ਦੇ ਦੇ ਸਾਨੂੰ, ਤੂੰ ਤਾਂ ਬਸ ਲੱਡੂ ਜੋਗਾ ਹੀ ਰਹਿ ਗਿਆ, ਨਾ ਲੱਡੂ ਵੰਡਣ ਜੋਗੇ ਆ, ਨਾ ਅਸੀਂ ਆਪਦੀ ਰੋਟੀ ਖਾਣ ਜੋਗੇ ਆ। ਹੁਣ ਇਹਨੂੰ ਦੱਸਾਂਗੇ ਅੱਗੇ ਲੱਡੂ ਵੰਡੇ ਸੀ, ਹੁਣ ਇਹ ਡਾਂਗਾਂ ਪੈਂਦੀਆਂ ਦੇਖੀਂ ਯਾਰ ਤੂੰ।